ਹਾਂਜੀ ਵੀਰ ਜੀ, ਲਓ ਜੀ ਇੱਕ ਵਾਰ ਫੇਰ ਅੱਜ ਮੈਂ ਜੀਤ ਪੰਜਾਬੀ ਜੁੱਤੀ ਸਟੋਰ ਤੇ ਆਇਆ। ਹਾਂਜੀ ਵੀਰ ਜੀ, ਆਹ ਤੁਸੀਂ ਕੀ ਕਰ ਰਹੇ ਹੋ?
ਇਹ ਵੀਰ ਜੀ, ਆਪਾਂ ਪੰਜਾਬੀ ਜੁੱਤੀ ਨੂੰ ਤਲਾ ਲਾ ਰਹੇ ਆ। ਇਹ ਜੁੱਤੀ ਆਪਣੇ ਕੋਲੋਂ ਵੀਰ ਲੈ ਕੇ ਗਿਆ ਸੀਗਾ, ਉਹਨੇ ਥੋੜਾ ਟਾਈਮ ਪਾਈ ਆ, ਉਸ ਤੋਂ ਬਾਅਦ ਇਹ ਜੁੱਤੀ ਘਸ ਗਈ ਆ। ਇਹਦੇ ਥੱਲੇ ਆਪਾਂ ਅੱਡੀ ਪੰਜਾ ਲਾਉਨੇ ਆ ਇਸ ਤਰ੍ਹਾਂ। ਇਹਦੇ ਨਾਲ ਕੀ ਹੁੰਦਾ ਕਿ ਇਹਦੀ ਮਜ਼ਬੂਤੀ ਵੱਧ ਜਾਂਦੀ ਆ, ਇਹ ਜੁੱਤੀ ਹੋਰ ਜ਼ਿਆਦਾ ਵੱਧ ਚੱਲਦੀ ਆ। ਇਹ ਤਲਾ ਅਸੀਂ ਆਪ ਲਾਉਨੇ ਆ। ਆ ਦੇਖੋ, ਇਸ ਤਰ੍ਹਾਂ ਅਸੀਂ ਆਪ ਲਾਉਨੇ ਆ। ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਇਹ ਬਰੀਕ ਮੇਖ ਹੁੰਦੀ ਆ, ਇਹ ਜਮਾਂ ਹੀ ਪੈਰ ਨੂੰ ਨਹੀਂ ਲਾਉਂਦੀ। ਆ ਦੇਖੋ, ਇਸ ਤਰ੍ਹਾਂ ਅਸੀਂ ਇਹ ਤਲਾ ਲਾਉਨੇ ਆ। ਇਹ ਤਲਾ ਘਸਦਾ ਨਹੀਂ ਹੈ। ਇਹਦੇ ਨਾਲ ਜੁੱਤੀ ਦੀ ਮਜ਼ਬੂਤੀ ਵੱਧ ਜਾਂਦੀ ਆ, ਇਹ ਸਿਲਾਈ ਨਹੀਂ ਉਖੜਦੀ, ਕਿਉਂਕਿ ਹੁਣ ਸੜਕਾਂ ਪੱਕੀਆਂ ਨੇ, ਇਹ ਜੁੱਤੀ ਦੀ ਮਜ਼ਬੂਤੀ ਵੱਧ ਜਾਂਦੀ ਆ। ਕੋਈ ਵੀ ਪੰਜਾਬੀ ਜੁੱਤੀ ਆਪਾਂ ਲੈਂਦੇ ਆ, ਉਹਨੂੰ ਬਾਅਦ ਚ ਤਲਾ ਜ਼ਰੂਰ ਲੱਗਦਾ ਹੈ। ਇਸ ਕਰਕੇ ਅਸੀਂ ਜਿਹੜੀ ਵੀ ਜੁੱਤੀ ਦਿੰਨੇ ਆ ਗਾਹਕ ਨੂੰ, ਉਹਨੂੰ ਦੱਸ ਦਈਦਾ, ਭਾਈ ਆਪਣਾ ਥੋੜਾ ਟਾਈਮ ਪਾ ਕੇ ਇਹਨੂੰ ਤਲਾ ਲਵਾਓ। ਤਲਾ ਲਾਉਣ ਦੇ ਨਾਲ ਇਹਦੀ ਮਜ਼ਬੂਤੀ ਵੱਧ ਜਾਂਦੀ ਆ। ਬਾਕੀ ਆਪਣੇ ਕੋਲ ਹਰ ਤਰ੍ਹਾਂ ਦੀ ਪੰਜਾਬੀ ਜੁੱਤੀ ਆਪਾਂ ਜਿਹੋ ਜਿਹੀ ਮਰਜ਼ੀ ਤੁਸੀਂ ਲੈ ਕੇ ਆਓ, ਉਹਨੂੰ ਤਲਾ ਲਾਉਂਦੇ ਆ। ਪੰਜਾਬੀ ਜੁੱਤੀ ਤੁਸੀਂ ਦੇਖ ਵੀ ਸਕਦੇ ਆ। ਦੇਖੋ, ਆਪਣੇ ਕੋਲ ਨਵੇਂ ਨਵੇਂ ਡਿਜ਼ਾਈਨਾਂ ਦੀਆਂ ਪੰਜਾਬੀ ਜੁੱਤੀਆਂ ਨੇ। ਹਰ ਤਰ੍ਹਾਂ ਦੀ ਪੰਜਾਬੀ ਜੁੱਤੀ ਆਪਣੇ ਕੋਲ ਅਵੇਲੇਬਲ ਆ। ਤੁਸੀਂ ਜ਼ਰੂਰ ਇੱਕ ਵਾਰ ਸੇਵਾ ਦਾ ਮੌਕਾ ਦਿਓ, ਆਪਣੇ ਕੋਲ ਹਰ ਤਰ੍ਹਾਂ ਦੀ ਪੰਜਾਬੀ ਜੁੱਤੀ ਹੈ। ਧੰਨਵਾਦ ਆ। ਅਸੀਂ ਤਲਾ ਵੀ ਨਾਲ ਲਾ ਕੇ ਦਿੰਦੇ ਆ। ਦੇਖੋ, ਇਸ ਤਰ੍ਹਾਂ ਤਲਾ ਲਾ ਕੇ ਪੰਜਾਬੀ ਜੁੱਤੀ ਨੂੰ ਅਸੀਂ ਦਿੰਦੇ ਆ। ਧੰਨਵਾਦ ਤੁਹਾਡਾ ਵੀਰ ਜੀ, ਤੁਸੀਂ ਇੱਕ ਵਾਰ ਫੇਰ ਆਏ ਹੋ। ਸਤਿ ਸ਼੍ਰੀ ਅਕਾਲ।